ਚੱਡੇ ਪਾੜ, ਕਰੰਟ ਲਾ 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 ਪੂਰੀ ਤੇ ਡਿਪਟੀ ਸਾਡੇ ਗਲ ਪਏ ਵੀ ਤੁਸੀਂ ਆਪਦਾ ਫੇਮ ਖੱਟਣੇ ਨੂੰ ਇਹ ਕਤਲ ਕਰਿਆ। ਸਾਡਾ ਰਿਮਾਂਡ ਹੋਇਆ, ਪਾੜ ਪੜਈਆ ਹੋਇਆ, ਉੱਥੇ ਤਾਂ ਕੰਧਾਂ ਵੀ ਬੋਲਦੀਆਂ। ਪ੍ਰਸ਼ਾਸਨ ਦਾ ਆਇਆ ਹੀ ਦਾ ਇਹਦਾ ਸਾਰਾ, ਉਹਨਾਂ ਨੇ ਵੀ ਪੁੱਛ ਗਿੱਛ ਬਹੁਤ ਜ਼ਿਆਦਾ ਕਰੀ ਹੈ, ਸਾਰੀ ਰਾਤ ਸੌਣ ਨਹੀਂ ਦਿੱਤਾ ਸਾਨੂੰ।
ਕੁੱਟਿਆ ਵੀ ਹੋਣਾ।
ਹਾਂਜੀ, ਰਿਮਾਂਡ ਉਹ ਤਾਂ ਫਿਰ ਲੈਣਾ ਹੀ ਦਾ। ਰਿਮਾਂਡ ਗਿਆਰਾਂ ਦਿਨ ਦਾ ਰਿਮਾਂਡ ਹੋਇਆ ਤਾ ਜੀ, ਸੀ ਆਈ ਸਟਾਫ ਪਟਿਆਲਾ ਮਾਈ ਸਰਾਂ।
ਜਦੋਂ ਇਹ ਕਤਲ ਹੋ ਗਿਆ, ਜੇਲ੍ਹ ਦੇ ਵਿੱਚ ਹੋ ਗਿਆ ਹਨਾ, ਉਦੋਂ ਪੂ ਜੇਲ੍ਹ ਦੇ ਵਿੱਚ ਤਾਂ ਲਾਲਾ ਲਾਲਾ ਹੋ ਗਈ ਹੋਊਗੀ।
ਹਾਂਜੀ, ਹਾਂਜੀ, ਲਾ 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 ਪੂਰੀ ਤੇ ਡਿਪਟੀ ਸਾਡੇ ਗਲ ਪਏ ਵੀ ਤੁਸੀਂ ਆਪਦਾ ਫੇਮ ਖੱਟਣੇ ਨੂੰ ਇਹ ਕਤਲ ਕਰਿਆ। ਮਾਂ ਇੱਦਾਂ ਦੀ ਤਾਂ ਕੋਈ ਗੱਲ ਹੀ ਨਹੀਂ। ਜੱਜ ਵੀ ਅੰਦਰ ਆਇਆ ਸੀ ਉਸ ਵਕਤ।
ਅੱਛਾ।
ਹਾਂਜੀ, ਉਹਨੇ ਵੀ ਪੁੱਛ ਗਿੱਛ ਮਾੜੀ ਮੋਟੀ ਕਰੀ ਹੈ ਵੀ ਤੁਸੀਂ ਹਾਂ।
ਹੂੰ।
ਤੇ ਫਿਰ ਪ੍ਰਸ਼ਾਸਨ ਦਾ ਆਇਆ ਹੀ ਦਾ ਆਇਆ ਤਾਂ ਸਾਰਾ, ਉਹਨਾਂ ਨੇ ਵੀ ਪੁੱਛ ਗਿੱਛ ਬਹੁਤ ਜ਼ਿਆਦਾ ਕਰੀ ਹੈ, ਸਾਰੀ ਰਾਤ ਸੌਣ ਨਹੀਂ ਦਿੱਤਾ ਸਾਨੂੰ।
ਕੁੱਟਿਆ ਵੀ ਹੋਣਾ।
ਹਾਂਜੀ, ਰਿਮਾਂਡ ਉਹ ਤਾਂ ਫਿਰ ਲੈਣਾ ਹੀ ਦਾ। ਰਿਮਾਂਡ ਗਿਆਰਾਂ ਦਿਨ ਦਾ ਰਿਮਾਂਡ ਹੋਇਆ ਤਾ ਜੀ, ਸੀ ਆਈ ਸਟਾਫ ਪਟਿਆਲਾ ਮਾਈ ਸਰਾਂ। ਉੱਥੇ ਤਾਂ ਤੁਹਾਨੂੰ ਪਤਾ ਹੀ ਹੈ, ਚੱਡੇ ਪਾੜ, ਕਰੰਟ ਲਾ। ਸਾਤੋਂ ਕਿਸੇ, ਅੱਜ ਵੀ ਅਸੀਂ ਕਹਿ ਰਹੇ ਹਾਂ, ਸਾਤੋਂ ਕਿਸੇ ਨੇ ਹੀ ਨਹੀਂ ਕੰਮ ਕਰਵਾਇਆ।
ਮੈਂ ਇਹੀ ਗੱਲ ਤੇ ਆਉਂਦਾ ਸੀਗਾ, ਪਰ ਮਹਿੰਦਰਪਾਲ ਬਿੱਟੂ ਦਾ ਪਰਿਵਾਰ ਇਹ ਕਹਿੰਦਾ ਹੈ ਕਿ ਇਹ ਕਤਲ ਕੀਤਾ ਨਹੀਂ, ਇਹ ਕਤਲ ਕਰਵਾਇਆ ਗਿਆ, ਕਿਸੇ ਦੇ ਕਹਿਣ ਤੇ ਕਰਵਾਇਆ।
ਹਾਂਜੀ,
ਕਿਹਦੇ ਕਹਿਣ ਤੇ ਕਰਿਆ ਤੁਸੀਂ ਇਹ ਕਤਲ?
ਇਹ ਕਿਸੇ ਦੇ ਕਹਿਣੇ ਤੇ ਨਹੀਂ ਕਰਿਆ ਕਤਲ, ਇਹਦਾ ਬਸ ਮਹਾਰਾਜ ਦਾ ਹੁਕਮ ਸੀ, ਅਸੀਂ ਕਤਲ ਕਰਿਆ। ਇਹ ਤਾਂ ਰੌਲਾ ਹੀ ਹੈ, ਹਊਆ ਹੀ ਹੈ। ਸਾਨੂੰ ਸਾਡਾ ਰਿਮਾਂਡ ਹੋਇਆ, ਪਾੜ ਪੜਈਆ ਹੋਇਆ, ਉੱਥੇ ਤਾਂ ਕੰਧਾਂ ਵੀ ਬੋਲਦੀਆਂ। ਜੇ ਕਿਸੇ ਦੇ ਕਹਿਣੇ ਤੇ ਕਰਿਆ ਹੁੰਦਾ, ਅਸੀਂ ਕਹਿ ਦਿੰਦਾ ਵੀ ਫਲਾਣੇ ਬੰਦੇ ਨੇ ਕਿਹਾ ਤਾ ਸਾਨੂੰ ਕਤਲ ਕਰਨੇ ਨੂੰ।
ਪਰਿਵਾਰ ਤਾਂ ਇੱਥੇ ਤੱਕ ਵੀ ਕਹਿੰਦਾ ਹੈ ਕਿ ਉਹਨਾਂ ਦੇ ਕੋਲ ਇੱਕ ਡਾਇਰੀ ਸੀ ਔਰ ਉਹਨਾਂ ਦੀ ਅਗਲੀ ਤਰੀਕ ਤੇ ਜ਼ਮਾਨਤ ਸੌ ਪਰਸੈਂਟ ਪੱਕੀ ਸੀ। ਪਰਿਵਾਰ ਕਹਿੰਦਾ ਕਿ ਉਹਨਾਂ ਨੇ ਜਦੋਂ ਬਾਹਰ ਆਉਣਾ ਸੀ ਤੇ ਜ਼ਮਾਨਤ ਵੇਲੇ ਉਹਨਾਂ ਨੇ ਵੱਡੇ ਖੁਲਾਸੇ ਕਰਨੇ ਸੀ ਬੇਅਦਬੀ ਕਾਂਡ ਨੂੰ ਲੈ ਕੇ, ਪਤਾ ਨਹੀਂ ਕਿਹਦਾ ਕਿਹਦਾ ਨਾਂ ਆ ਜਾਣਾ ਸੀ, ਇਸ ਕਰਕੇ ਕਹਿੰਦੇ ਬਿੱਟੂ ਨੂੰ ਮਾਰਤਾ।
ਦੇਖੋ, ਸਾਰੇ ਬਿਆਨ ਹੋਏ ਦੇਈਗੇ, ਵੀਡੀਓ ਹੈਗੀ ਬਣੀ ਵੀ ਹੈ, ਸਾਰਾ ਕੁਛ ਤਾਂ ਹੈ ਤਾਂ। ਤੇ ਜਿਹੜੀ ਡੈਰੀ ਵਾਲੀ ਗੱਲ ਹੈ, ਬਾਹਰੋਂ ਤਲਾਸ਼ੀ ਆਉਂਦੀ ਹੈ ਜੇਲ੍ਹ 'ਚ, ਅੰਦਰ ਉਹ ਵੀ ਕਰਦੇ ਆ, ਅੰਦਰ ਪ੍ਰਸ਼ਾਸਨ ਹੁੰਦਾ ਉਹ ਵੀ ਕਰਦੇ ਆ, ਬਾਹਰੋਂ ਤਲਾਸ਼ੀ ਆਉਂਦੀ ਉਹਨਾਂ ਦਿਨਾਂ 'ਚ ਬਾਹਰੋਂ ਵੀ ਆਈ ਦੀ ਤਲਾਸ਼ੀ, ਜਦ ਕਿ ਉਹਨੇ ਡੈਰੀਆਂ ਹੱਥ ਲੱਗੀਆਂ।
ਤੇ ਫਿਰ ਜਦੋਂ ਸਾਡਾ ਰਿਮਾਂਡ ਚੱਲ ਰਿਹਾ ਤੇ ਸੀਆਈ ਸਟਾਫ ਨੇ ਤਲਾਸ਼ੀ ਲਈ।
ਡਾਇਰੀ ਹੈ ਨਹੀਂ ਸੀ ਅੰਦਰ?
ਇਹ ਤਾਂ ਬਸ ਗੱਲਾਂ ਬਣਾਈਆਂ ਹੋਣਾ ਆ, ਸਮਝ ਲਓ ਵੀ ਉਹਨਾਂ ਦਾ ਵਕੀਲ ਪਲਾਨ ਕਰ ਰਿਹਾ ਵੀ ਇਤਨਾ ਐ ਕਰੋ।
ਪਰ ਤੁਹਾਨੂੰ ਕਿਸ ਕਿਹੜੀ ਚੀਜ਼ ਤੁਹਾਨੂੰ ਲੈ ਗਈ ਕਿ ਕਤਲ ਹੀ ਕਰ ਦੋ? ਮਾਰ ਕੁੱਟ ਦਿੰਦੇ, ਸਮਝਾ ਦਿੰਦੇ, ਲੋਕ ਇੱਥੋਂ ਵੀ ਸ਼ੱਕ ਜ਼ਾਹਰ ਕਰਦੇ ਆ ਨਾ, ਲੱਤਾਂ ਤੋੜ ਦਿੰਦੇ, ਕੁਝ ਹੋਰ ਕਰ ਦਿੰਦੇ, ਤੁਸੀਂ ਮਾਰ ਹੀ ਦਿੱਤਾ।
ਮਤਲਬ ਇਹੀ ਚੀਜ਼ ਲੈ ਗਈ ਸਾਨੂੰ। ਦੇਖੋ, ਤਿੰਨ ਚਾਰ ਸਾਲ ਭਗੌੜਾ ਰਿਹਾ, ਇਹਦੇ ਪਿੱਛੇ ਬੰਦੇ ਬਹੁਤ ਲੱਗੇ ਹੋਏ ਨੇ, ਜਮਾ ਹੱਥ ਨਹੀਂ ਲੱਗਿਆ।
ਪੁਲਿਸ ਵਾਲੇ ਤੋਂ ਬਿਨਾਂ ਵੀ?
ਹਾਂ, ਜਿਸ ਤਰ੍ਹਾਂ ਸਾਡੇ ਵਰਗੇ ਦੇ।
ਅੱਛਾ।
ਹਾਂ, ਹੋਰ ਬੰਦੇ ਹੈਗੇ ਤੇ ਚਲੋ ਕੋਈ ਕਿ ਪਿੱਛੇ ਲੱਗੇ ਵੀ ਤੇ।
ਤੁਸੀਂ ਕਿਵੇਂ ਕਹਿ ਸਕਦੇ ਹੋ ਇਹ ਗੱਲ?
ਇਹ ਮਤਲਬ ਮਤਲਬ ਨਾ ਇੱਕ ਤੁਸੀਂ ਲੱਖੇ ਸਾਧ ਦਾ ਨਾਂ ਸੁਣਿਆ, ਜਿਹੜਾ ਆਪਣੇ ਆਪ ਨੂੰ ਬਾਬਾ ਨਾਨਕ ਦੱਸਦਾ ਵਾ?
ਹੂੰ ਹੂੰ।
ਉਹਨਾਂ ਮੁੰਡਿਆਂ ਨੇ ਉਹਦਾ ਸੌਦਾ ਲਾਇਆ ਸੀ। ਉਹ ਬੰਦੇ ਕਹਿੰਦੇ ਅਸੀਂ ਬਹੁਤ ਲੱਭਿਆ ਵੇ, ਕਹਿੰਦੇ ਸਾਡੇ ਨਹੀਂ ਹੱਥ ਲੱਗਿਆ ਜਮਾਂ ਵੀ। ਇਹੀ ਚੀਜ਼ ਜੇ ਕਿਤੇ ਬਾਹਰ ਚਲੀ ਜਾਂਦਾ ਆਹ ਜੇਲ੍ਹ ਚੋਂ, ਇਹਨੇ ਕਿੱਥੇ ਹੱਥ ਆਣਾ ਵਾ, ਇਹਨੇ ਫੇਰ ਇਹੀ ਕੰਮ ਕਰਨਾ ਵਾ, ਗਰੰਟੀ ਹੈ। ਇਹ ਚੀਜ਼ ਨੂੰ ਚਲੋ ਹੁਣ ਵੀ ਠੱਲ ਪੈ ਗਈ ਥੋੜੀ ਜੀ, ਫੇਰ ਇਹਨੇ ਬੇਅਦਬੀ ਵੱਡੇ ਪੱਧਰ ਤੇ ਕਰਨੀ ਦੀ, ਹੁਣ ਵੀ ਇਹਨੇ ਬਹੁਤ ਵੱਡੇ ਪੱਧਰ ਤੇ ਕਰੀ ਹੈ। ਉੱਥੇ ਲੋਟ ਆਇਆ ਉਹਦਾ, ਉੱਥੇ ਤਾਂ ਸੌਦਾ ਲਾਇਆ ਇਹਨੂੰ।
ਤੁਸੀਂ ਕਿਸੇ ਨਾਲ ਕੰਟੈਕਟ ਦੇ ਵਿੱਚ ਵੀ ਸੀ?
ਨਹੀਂ,
ਤੁਹਾਡੇ ਸਾਥੀ?
ਉਹਨਾਂ ਦਾ ਕਹਿ ਨਹੀਂ ਸਕਦੇ ਆਪਾਂ। ਚੱਡੇ ਪਾੜ, ਕਰੰਟ ਲਾ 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 ਪੂਰੀ ਤੇ ਡਿਪਟੀ ਸਾਡੇ ਗਲ ਪਏ ਵੀ ਤੁਸੀਂ ਆਪਦਾ ਫੇਮ ਖੱਟਣੇ ਨੂੰ ਇਹ ਕਤਲ ਕਰਿਆ। ਸਾਡਾ ਰਿਮਾਂਡ ਹੋਇਆ, ਪਾੜ ਪੜਈਆ ਹੋਇਆ, ਉੱਥੇ ਤਾਂ ਕੰਧਾਂ ਵੀ ਬੋਲਦੀਆਂ। ਸ਼ਾਸਨ ਦਾ ਆਇਆ ਹੀ ਦਾ ਇਹਦਾ ਸਾਰਾ, ਉਹਨਾਂ ਨੇ ਵੀ ਪੁੱਛ ਗਿੱਛ ਬਹੁਤ ਜ਼ਿਆਦਾ ਕਰੀ ਹੈ, ਸਾਰੀ ਰਾਤ ਸੌਣ ਨਹੀਂ ਦਿੱਤਾ ਸਾਨੂੰ।
ਕੁੱਟਿਆ ਵੀ ਹੋਣਾ?
ਹਾਂਜੀ, ਰਿਮਾਂਡ ਉਹ ਤਾਂ ਫਿਰ ਲੈਣਾ ਹੀ ਦਾ ਰਿਮਾਂਡ, ਗਿਆਰਾਂ ਦਿਨ ਦਾ ਰਿਮਾਂਡ ਹੋਇਆ ਤਾ ਜੀ, ਸੀ ਆਈ ਸਟਾਫ ਪਟਿਆਲਾ ਮਾਈ ਸਰਾਂ।
ਜਦੋਂ ਇਹ ਕਤਲ ਹੋ ਗਿਆ, ਜੇਲ੍ਹ ਦੇ ਵਿੱਚ ਹੋ ਗਿਆ ਹਨਾ, ਉਦੋਂ ਪੂ ਜੇਲ੍ਹ ਦੇ ਵਿੱਚ ਤਾਂ ਲਾਲਾ ਲਾਲਾ ਹੋ ਗਈ ਹੋਊਗੀ?
ਹਾਂਜੀ, ਹਾਂਜੀ, ਲਾ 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 ਪੂਰੀ ਤੇ ਡਿਪਟੀ ਸਾਡੇ ਗਲ ਪਏ ਵੀ ਤੁਸੀਂ ਆਪਦਾ ਫੇਮ ਖੱਟਣੇ ਨੂੰ ਇਹ ਕਤਲ ਕਰਿਆ। ਮਾਂ ਏਦਾਂ ਦੀ ਤਾਂ ਕੋਈ ਗੱਲ ਹੀ ਨਹੀਂ। ਜੱਜ ਵੀ ਅੰਦਰ ਆਇਆ ਸੀ ਉਸ ਵਕਤ।
ਅੱਛਾ।
ਹਾਂਜੀ, ਉਹਨੇ ਵੀ ਪੁੱਛ ਗਿੱਛ ਮਾੜੀ ਮੋਟੀ ਕਰੀ ਹੈ ਵੀ ਤੁਸੀਂ ਹਾਂ।
ਹੂੰ।
ਤੇ ਫਿਰ ਪ੍ਰਸ਼ਾਸਨ ਦਾ ਆਇਆ ਹੀ ਦਾ ਆਇਆ ਦਾ ਸਾਰਾ, ਉਹਨਾਂ ਨੇ ਵੀ ਪੁੱਛ ਗਿੱਛ ਬਹੁਤ ਜ਼ਿਆਦਾ ਕਰੀ ਹੈ, ਸਾਰੀ ਰਾਤ ਸੌਣ ਨਹੀਂ ਦਿੱਤਾ ਸਾਨੂੰ।
ਕੁੱਟਿਆ ਵੀ ਹੋਣਾ।
ਹਾਂਜੀ, ਰਿਮਾਂਡ ਉਹ ਤਾਂ ਫਿਰ ਲੈਣਾ ਹੀ ਦਾ ਰਿਮਾਂਡ, ਗਿਆਰਾਂ ਦਿਨ ਦਾ ਰਿਮਾਂਡ ਹੋਇਆ ਤਾ ਜੀ, ਸੀ ਆਈ ਸਟਾਫ ਪਟਿਆਲਾ ਮਾਈ ਕਿਸਰਾਂ। ਉੱਥੇ ਤਾਂ ਤੁਹਾਨੂੰ ਪਤਾ ਹੀ ਹੈ, ਚੱਡੇ ਪਾੜ ਕਰੰਟ ਲਾ। ਸਾਤੋਂ ਕਿਸੇ, ਅੱਜ ਵੀ ਅਸੀਂ ਕਹਿ ਰਹੇ ਹਾਂ, ਸਾਤੋਂ ਕਿਸੇ ਨੇ ਹੀ ਨਹੀਂ ਕੰਮ ਕਰਵਾਇਆ।
ਮੈਂ ਇਹੀ ਗੱਲ ਤੇ ਆਉਂਦਾ ਸੀਗਾ, ਪਰ ਮਹਿੰਦਰਪਾਲ ਬਿੱਟੂ ਦਾ ਪਰਿਵਾਰ ਇਹ ਕਹਿੰਦਾ ਕਿ ਇਹ ਕਤਲ ਕੀਤਾ ਨਹੀਂ, ਇਹ ਕਤਲ ਕਰਵਾਇਆ ਗਿਆ, ਕਿਸੇ ਦੇ ਕਹਿਣ ਤੇ ਕਰਵਾਇਆ।
ਹਾਂਜੀ,
ਕਿਹਦੇ ਕਹਿਣ ਤੇ ਕਰਿਆ ਤੁਸੀਂ ਇਹ ਕਤਲ?
ਇਹ ਕਿਸੇ ਦੇ ਕਹਿਣੇ ਤੇ ਨਹੀਂ ਕਰਿਆ ਕਤਲ, ਇਹਦਾ ਬਸ ਮਹਾਰਾਜ ਦਾ ਹੁਕਮ ਸੀ, ਅਸੀਂ ਕਤਲ ਕਰਿਆ। ਇਹ ਤਾਂ ਰੌਲਾ ਹੀ ਹੈ, ਹਊਆ ਹੀ ਹੈ। ਸਾਨੂੰ ਸਾਡਾ ਰਿਮਾਂਡ ਹੋਇਆ, ਪਾੜ ਪੜਈਆ ਹੋਇਆ, ਉੱਥੇ ਤਾਂ ਕੰਧਾਂ ਵੀ ਬੋਲਦੀਆਂ। ਜੇ ਕਿਸੇ ਦੇ ਕਹਿਣੇ ਤੇ ਕਰਿਆ ਹੁੰਦਾ, ਅਸੀਂ ਕਹਿ ਦਿੰਦਾ ਵੀ ਫਲਾਣੇ ਬੰਦੇ ਨੇ ਕਿਹਾ ਤਾ ਸਾਨੂੰ ਕਤਲ ਕਰਨੇ ਨੂੰ।
ਪਰਿਵਾਰ ਤਾਂ ਇੱਥੇ ਤੱਕ ਵੀ ਕਹਿੰਦਾ ਕਿ ਉਹਨਾਂ ਦੇ ਕੋਲ ਇੱਕ ਡਾਇਰੀ ਸੀ ਔਰ ਉਹਨਾਂ ਦੀ ਅਗਲੀ ਤਰੀਕ ਤੇ ਜ਼ਮਾਨਤ ਸੌ ਪਰਸੈਂਟ ਪੱਕੀ ਸੀ। ਪਰਿਵਾਰ ਕਹਿੰਦਾ ਕਿ ਉਹਨਾਂ ਨੇ ਜਦੋਂ ਬਾਹਰ ਆਉਣਾ ਸੀ ਤੇ ਜ਼ਮਾਨਤ ਵੇਲੇ ਉਹਨਾਂ ਨੇ ਵੱਡੇ ਖੁਲਾਸੇ ਕਰਨੇ ਸੀ ਬੇਅਦਬੀ ਕਾਂਡ ਨੂੰ ਲੈ ਕੇ, ਪਤਾ ਨਹੀਂ ਕਿਹਦਾ ਕਿਹਦਾ ਨਾਂ ਆ ਜਾਣਾ ਸੀ, ਇਸ ਕਰਕੇ ਕਹਿੰਦੇ ਬਿੱਟੂ ਨੂੰ ਮਾਰਤਾ।
ਦੇਖੋ, ਸਾਰੇ ਬਿਆਨ ਹੋਏ ਦੇਗੇ, ਵੀਡੀਓ ਹੈਗੀ ਬਣੀ ਵੀ ਹੈ, ਸਾਰਾ ਕੁਝ ਤਾਂ ਹੈ ਤਾਂ। ਤੇ ਜਿਹੜੀ ਡੈਰੀ ਵਾਲੀ ਗੱਲ ਹੈ, ਬਾਹਰੋਂ ਤਲਾਸ਼ੀ ਆਉਂਦੀ ਹੈ ਜੇਲ੍ਹ 'ਚ, ਅੰਦਰ ਉਹ ਵੀ ਕਰਦੇ ਆ, ਅੰਦਰ ਪ੍ਰਸ਼ਾਸਨ ਹੁੰਦਾ ਉਹ ਵੀ ਕਰਦੇ ਆ, ਬਾਹਰੋਂ ਤਲਾਸ਼ੀ ਆਉਂਦੀ ਉਹਨਾਂ ਦਿਨਾਂ 'ਚ ਬਾਹਰੋਂ ਵੀ ਆਈ ਦੀ ਤਲਾਸ਼ੀ, ਜਦ ਕਿ ਉਹਨੇ ਡੈਰੀਆਂ ਹੱਥ ਲੱਗੀਆਂ। ਤੇ ਫਿਰ ਜਦੋਂ ਸਾਡਾ ਰਿਮਾਂਡ ਚੱਲ ਰਿਹਾ ਤੇ ਸੀਆਈ ਸਟਾਫ ਨੇ ਤਲਾਸ਼ੀ ਲਈ।
ਡਾਇਰੀ ਹੈ ਨਹੀਂ ਸੀ ਅੰਦਰ।
ਇਹ ਤਾਂ ਬਸ ਗੱਲਾਂ ਬਣਾਈਆਂ ਹੋਣਾ ਆ, ਸਮਝ ਲਓ ਵੀ ਉਹਨਾਂ ਦਾ ਵਕੀਲ ਪਲਾਨ ਕਰ ਰਿਹਾ ਵੀ ਇਤਨਾ ਐ ਕਰੋ।
ਪਰ ਤੁਹਾਨੂੰ ਕਿਸ ਕਿਹੜੀ ਚੀਜ਼ ਤੁਹਾਨੂੰ ਲੈ ਗਈ ਕਿ ਕਤਲ ਹੀ ਕਰ ਦੋ? ਮਾਰ ਕੁੱਟ ਦਿੰਦੇ, ਸਮਝਾ ਦਿੰਦੇ, ਲੋਕ ਇੱਥੋਂ ਵੀ ਸ਼ੱਕ ਜ਼ਾਹਰ ਕਰਦੇ ਆ ਨਾ, ਲੱਤਾਂ ਤੋੜ ਦਿੰਦੇ, ਕੁਛ ਹੋਰ ਕਰ ਦਿੰਦੇ, ਤੁਸੀਂ ਮਾਰ ਹੀ ਦਿੱਤਾ।
ਮਤਲਬ ਇਹੀ ਚੀਜ਼ ਲੈ ਗਈ ਸਾਨੂੰ। ਦੇਖੋ, ਤਿੰਨ ਚਾਰ ਸਾਲ ਭਗੌੜਾ ਰਿਹਾ, ਇਹਦੇ ਪਿੱਛੇ ਬੰਦੇ ਬਹੁਤ ਲੱਗੇ ਹੋਏ ਨੇ, ਜਮਾ ਹੱਥ ਨਹੀਂ ਲੱਗਿਆ।
ਪੁਲਿਸ ਵਾਲੇ ਤੋਂ ਬਿਨਾਂ ਵੀ।
ਹਾਂ, ਜਿਸ ਤਰ੍ਹਾਂ ਸਾਡੇ ਵਰਗੇ ਦੇ।
ਅੱਛਾ,
ਹਾਂ, ਹੋਰ ਬੰਦੇ ਹੈਗੇ ਤੇ ਚਲੋ ਕੋਈ ਕਿ ਪਿੱਛੇ ਲੱਗੇ ਵੀ ਦੇ।
ਤੁਸੀਂ ਕਿਵੇਂ ਕਹਿ ਸਕਦੇ ਹੋ ਇਹ ਗੱਲ?
ਇਹ ਮਤਲਬ ਮਤਲਬ ਨਾ ਇੱਕ ਤੁਸੀਂ ਲੱਖੇ ਸਾਧ ਦਾ ਨਾਂ ਸੁਣਿਆ?
ਹੂੰ ਹੂੰ।
ਜਿਹੜਾ ਆਪਣੇ ਆਪ ਨੂੰ ਬਾਬਾ ਨਾਨਕ ਦੱਸਦਾ ਵਾ। ਉਹਨਾਂ ਮੁੰਡਿਆਂ ਨੇ ਉਹਦਾ ਸੌਦਾ ਲਾਇਆ ਸੀ। ਉਹ ਬੰਦੇ ਕਹਿੰਦੇ ਅਸੀਂ ਬਹੁਤ ਲੱਭਿਆ ਹੋਏ, ਕਹਿੰਦੇ ਸਾਡੇ ਨਹੀਂ ਹੱਥ ਲੱਗਿਆ ਜਮਾਂ ਵੀ। ਇਹੀ ਚੀਜ਼ ਜੇ ਕਿਤੇ ਬਾਹਰ ਚਲੀ ਜਾਂਦਾ ਆਹ ਜੇਲ੍ਹ ਚੋਂ, ਇਹਨੇ ਕਿੱਥੇ ਹੱਥ ਆਣਾ ਵਾ, ਇਹਨੇ ਫੇਰ ਇਹੀ ਕੰਮ ਕਰਨਾ ਵਾ, ਗਰੰਟੀ ਹੈ ਇਹ ਚੀਜ਼ ਨੂੰ। ਚਲੋ ਹੁਣ ਵੀ ਠੱਲ ਪੈ ਗਈ ਥੋੜੀ ਜੀ, ਫੇਰ ਇਹਨੇ ਬੇਅਦਬੀ ਵੱਡੇ ਪੱਧਰ ਤੇ ਕਰਨੀ ਦੀ, ਹੁਣ ਵੀ ਇਹਨੇ ਬਹੁਤ ਵੱਡੇ ਪੱਧਰ ਤੇ ਕਰੀ ਹੈ। ਉੱਥੇ ਲੋਟ ਆਇਆ ਉਹਦਾ, ਉੱਥੇ ਤਾਂ ਸੌਦਾ ਲਾਇਆ ਇਹਨੂੰ।
ਤੁਸੀਂ ਕਿਸੇ ਨਾਲ ਕੰਟੈਕਟ ਦੇ ਵਿੱਚ ਵੀ ਸੀ?
ਨਹੀਂ।
ਤੁਹਾਡੇ ਸਾਥੀ?
ਉਹਨਾਂ ਦਾ ਕਹਿ ਨਹੀਂ ਸਕਦੇ ਆਪਾਂ।